ਅੱਜ ਕੱਲ੍ਹ ਨਾ ਅੰਬਾਨੀਆਂ ਦੇ ਵਿਆਹ ਦੀ ਬੜੀ ਮਸ਼ਹੂਰੀ ਕਰਤੀ ਲੋਕਾਂ ਨੇ। ਕਹਿੰਦੇ ਜੀ ਇੰਨੇ ਕਰੋੜ ਦੀ ਉਹਨੇ ਸ਼ੇਰਵਾਨੀ ਪਾ ਲਈ, ਇੰਨੇ ਕਰੋੜ ਦਾ ਉਹਨੇ ਖਾਣਾ ਦਾਣਾ ਲਾ ਤਾ ਜੀ, ਹੈ ਨਾ, ਵੱਡੇ ਵੱਡੇ ਹੀਰੋ ਸੱਦ ਲਏ, ਹਾਲੀਵੁੱਡ ਸੱਦ ਲਿਆ, ਬਾਲੀਵੁੱਡ ਸੱਦ ਲਿਆ, ਕੋਈ ਰਹਿ ਨਹੀਂ ਗਿਆ। ਕਹਿੰਦੇ ਬੜਾ ਵੱਡਾ ਵਿਆਹ ਹੋਇਆ। ਕਦੀ ਸਾਡੇ ਸਰਦਾਰਾਂ ਨੇ ਵੀ ਇਸ ਤਰ੍ਹਾਂ ਦਾ ਵਿਆਹ ਵੇਖਿਆ ਕਦੀ?
ਜੀ, ਜੀ, ਜੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਦਾ ਵਿਆਹ ਹੁੰਦਾ 7 ਮਾਰਚ 1837। ਫਿਰ ਜਿਹੜਾ ਸ਼ੇਹਰਾ ਲਿਆਣ ਕੇ ਬਣਾ ਕੇ ਲਿਆਂਦਾ ਜਾਂਦਾ, ਉਹ ਸ਼ੇਹਰਾ ਅੱਜ ਵੀ ਸ਼੍ਰੋਮਣੀ ਕਮੇਟੀ ਦੇ ਤੋਸ਼ੇਖਾਨੇ ਵਿੱਚ ਆ, ਜਾ ਕੇ ਵੇਖ ਸਕਦੇ।
ਕਿਆ ਬਾਤ।
ਉਹਨਾਂ ਸਮਿਆਂ ਦੇ ਵਿੱਚ 4 ਲੱਖ ਤੋਂ ਪਲੱਸ ਚਿਹਰਾ। ਉਹਨਾਂ ਸਮਿਆਂ ਦੇ ਵਿੱਚ, ਮੈਂ 1837 ਦੀ ਗੱਲ ਕਰਦਾ, ਅੱਜ ਦੀ ਨਹੀਂ ਗੱਲ ਕਰ ਰਿਹਾ।
ਜੀ, ਜੀ।
ਠੀਕ ਹੈ। ਅੱਜ ਆ ਸਾਡੇ ਬਜ਼ੁਰਗ ਕਹਿੰਦੇ ਨੇ, ਅਸੀਂ ਆਹ ਚਵਾਨੀਆਂ ਲੈ ਕੇ ਤੇ 50 ਪੈਸੇ ਲੈ ਕੇ ਮੇਲਿਆਂ ਜਾਂਦੇ ਹਾਂ, ਅਸੀਂ ਆਪ ਖਾ ਪੀ ਕੇ ਤੇ ਪੰਡਾਂ ਬੰਨ੍ਹ ਕੇ ਜਲੇਬੀ ਦੀਆਂ ਘਰ ਵੀ ਲੈ ਆਉਂਦੇ ਹਾਂ।
ਬਿਲਕੁਲ ਸਹੀ।
ਪਰ ਮੈਂ ਇੱਕ ਬੇਨਤੀ ਕਰ ਰਿਹਾ 1837 ਦੀ।
ਹਾਂ, ਹਾਂ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਖਿਆ, ਇਹ ਸ਼ੇਹਰਾ ਮੇਰੇ ਪੋਤਰੇ ਦੇ ਮੱਥੇ ਤੇ ਨਹੀਂ, ਇਹ ਗੁਰੂ ਰਾਮਦਾਸ ਮਹਾਰਾਜ ਦੇ ਘਰ 'ਚ ਭੇਟਾ ਕਰ ਦਿਓ।
ਆਹਾ, ਵਾਹ।
ਫਿਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਮੋਢੇ ਤੇ ਜਿਹੜਾ ਹੀਰਾ ਬੱਝਾ ਨਾ ਉਦੋਂ 1837 ਚ, ਜਿੱਦਣ ਇੱਕ ਪੋਤਰੇ ਦਾ ਦਾਦਾ ਤਿਆਰ ਹੁੰਦਾ ਪੋਤਰੇ ਦੀ ਬਰਾਤ ਵਾਸਤੇ, ਉਦੋਂ ਦੀ ਲੱਖਾਂ ਰੁਪਈਆਂ ਦੀ ਵਰਦੀ ਤੇ ਸੱਜੇ ਮੋਢੇ ਤੇ ਕੋਹੇ ਨੂਰ ਹੀਰਾ, ਜਿਹਦੀ ਓਦਣ ਕੀਮਤ ਸੀ 26 ਕਰੋੜ ਰੁਪਈਆ।
ਕਿਆ ਬਾਤ।
ਕੰਵਰ ਨੌ ਨਿਹਾਲ ਦੇ ਦਾਦੇ ਦੇ ਮੋਢੇ ਤੇ, ਮਹਾਰਾਜਾ ਰਣਜੀਤ ਸਿੰਘ ਦੇ ਮੋਢੇ ਤੇ ਬੱਝਾ। ਠੀਕ ਹੈ ਜੀ।
ਸਹੀ।
ਹਾਥੀ ਤਿਆਰ ਕੀਤਾ ਜਾਂਦਾ, ਲੱਖਾਂ ਰੁਪਈਆਂ ਦੀ ਹੰਬਾਰੀ ਸਵਾਰੀ ਤੇ ਸ਼ਿੰਗਾਰੀ ਜਾਂਦੀ ਆ ਪੰਜਾਬ ਦੇ ਬਾਦਸ਼ਾਹ ਵਾਸਤੇ, ਬਿਲਕੁਲ। ਪੰਜਾਬੀਆਂ ਦੇ ਬਾਦਸ਼ਾਹ ਵਾਸਤੇ।
ਕਿਆ ਬਾਤ।
6 ਲੱਖ ਬਰਾਤੀ ਗਿਆ, ਇਤਿਹਾਸਕਾਰ ਕਹਿੰਦੇ ਆ, 6 ਲੱਖ ਬਰਾਤੀ। 6 ਲੱਖ ਬਰਾਤੀ ਗਿਆ।
ਵਾਹ।
ਕੱਲ੍ਹ ਮੈਨੂੰ ਥੋੜ੍ਹਾ ਜਿਹਾ ਭੁਲੇਖਾ ਪੈ ਗਿਆ ਸੀ, ਮੈਂ 10 ਲੱਖ ਕਹਿ ਬੈਠਾ ਸੀ। 6 ਲੱਖ ਬਰਾਤੀ। ਮੈਂ ਬਹੁਤ, ਜਿੱਦਣ ਦਾ ਉਹ ਵਿਆਹ ਚੱਲਦਾ, ਹੁਣ ਮੈਂ ਬਹੁਤ ਸਟੱਡੀ ਕਰ ਰਿਹਾ ਵੀ ਇਹਨਾਂ ਵਿਆਹਾਂ ਵਿੱਚ ਕੀ ਅੰਤਰ ਦੋਨਾਂ ਦੇ ਵਿੱਚ। ਠੀਕ ਹੈ ਜੀ। 6 ਲੱਖ ਬਰਾਤੀ।
ਵਾਹ।
ਜੀਂਦ ਦਾ ਰਾਜਾ, ਪਟਿਆਲੇ ਦਾ ਰਾਜਾ, ਪਿਸ਼ਾਵਰ ਦਾ ਰਾਜਾ, ਜੀ। ਮਲੇਰਕੋਟਲੇ ਦਾ ਰਾਜਾ, ਇਤਿਆਦਿਕ ਬਹੁਤ ਰਾਜੇ ਮਹਾਰਾਜੇ ਸੱਦੇ ਗਏ। ਅਗਲੇ ਬੰਨੇ ਸਰਦਾਰ ਸ਼ਾਮ ਸਿੰਘ ਅਟਾਰੀ ਘੱਟ ਨਹੀਂ ਸੀਗਾ। ਹਾਂ। ਜਦੋਂ ਇੱਥੇ ਅੰਮ੍ਰਿਤਸਰ ਬਰਾਤੀਆਂ ਦਾ ਸਵਾਗਤ ਕੀਤਾ ਨਾ, ਇਹ ਪ੍ਰਾਹੁਣਿਆਂ ਦਾ ਸ਼ੇਰੇ ਪੰਜਾਬ ਨੇ, ਇੱਕ ਬਰਾਤੀ ਨੂੰ ਇੱਕ ਇੱਕ ਤੰਬੂ, ਇੱਕ ਇੱਕ ਤੰਬੂ ਦੇ ਵਿੱਚ ਇਹ ਗੱਲ ਕਹੀ ਗਈ ਵੀ ਜਿਹੜਾ ਬਿਸਤਰਾ ਅੱਜ ਕਿਸੇ ਬਰਾਤੀ ਥੱਲੇ ਵਿਛਾਇਆ, ਉਹ ਕੱਲ੍ਹ ਨਹੀਂ ਵਿਛਾਉਣਾ।
ਆਹਾ, ਕਿਆ ਬਾਤ।
10-10 ਕੱਪੜੇ ਨਾਲ ਦਿੱਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ। ਕੱਪੜੇ ਪਤਾ ਕਿਹੜੇ? ਜੇ ਕੋਈ ਅਮਰੀਕਾ ਚੋਂ ਆਇਆ, ਉਹਨਾਂ ਦਾ ਪਹਿਰਾਵਾ ਦਿੱਤਾ ਗਿਆ।
ਪਹਿਰਾਵਾ, ਪਹਿਨਣ ਵਾਲੇ।
ਜੇ ਕੋਈ ਇੰਗਲੈਂਡ ਚੋਂ ਆਇਆ, ਉਹਨਾਂ ਦਾ ਪਹਿਰਾਵਾ ਦਿੱਤਾ ਗਿਆ, ਚਾਦਰ ਕੁੜਤੇ ਨਹੀਂ ਦਿੱਤੇ ਗਏ। ਵਾਹ। ਇਹ ਨਾ ਜਾ ਕੇ ਕਹਿਣ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਸਾਡੀ ਪ੍ਰਾਹੁਣਚਾਰੀ ਨਹੀਂ ਕੀਤੀ।
ਕਿਆ ਬਾਤ ਹੈ।
ਸਰਦਾਰ ਕਪੂਰ ਸਿੰਘ ਨੇ ਇੱਕ ਗੱਲ ਬੜੀ ਪਿਆਰੀ ਲਿਖੀ ਆ।
ਜੀ, ਜੀ।
ਉਹ ਕਹਿੰਦਾ, ਸਿੱਖੋ, ਜੇ ਆਪਣਾ ਰਾਜ ਭਾਗ ਨਹੀਂ ਨਾ ਲਓਗੇ, ਇਹਨਾਂ ਦੇ ਦਰਵਾਜ਼ਿਆਂ ਤੇ ਪੱਗਾਂ ਬੰਨ੍ਹ ਕੇ ਤੁਹਾਨੂੰ ਸਲੂਟ ਮਾਰਨੇ ਪੈਣਗੇ। ਹਾਂ। ਅੰਬਾਨੀਆਂ ਦੇ ਵਿਆਹ 'ਚ ਹੋਇਆ?
ਹੋਇਆ, ਬਿਲਕੁਲ।
ਉਹ ਭਾਵੇਂ ਵੀਰ ਵੇਖੋ, ਇਹ ਸਾਡੀ ਵੀ ਤਰਾਸਦੀ ਆ ਵੀ ਅਸੀਂ ਪੱਗਾਂ ਵਾਲਿਆਂ ਨੂੰ ਬਹੁਤੇ ਸਾਂਭਦੇ ਨਹੀਂ। ਕਰੋੜਾਂ ਰੁਪਈਆਂ ਦਾ ਬਜਟ ਆ ਸਾਡੇ ਕੋਲ, ਸ਼੍ਰੋਮਣੀ ਕਮੇਟੀ ਕੋਲ ਕਰੋੜਾਂ ਰੁਪਈਆਂ ਦਾ ਬਜਟ ਆ। ਬਿਲਕੁਲ। ਉਹ ਵਿਚਾਰੇ ਨੌਕਰੀ ਕਰਨ ਡਏ ਆ, ਪਰ ਸਾਡਾ ਉਹਨਾਂ ਤੇ ਗਿਲਾ ਨਹੀਂ ਆ। ਉਹ ਆਪਣੇ ਬੱਚੇ ਪਾਲਣ ਡਏ ਆ। ਜੇ ਉਹ ਘਰਾਣਾ ਵੇਖਿਆ ਜਾਵੇ ਤੇ ਕਈ ਬੰਦੇ ਕਹਿੰਦੇ ਉਹਨਾਂ ਦੇ ਦਰਵਾਜ਼ੇ ਤੇ ਖਲੋਣਾ ਬੜੀ ਵੱਡੀ ਤਕੜੀ ਗੱਲ ਆ।
ਬਿਲਕੁਲ, ਬਿਲਕੁਲ।
ਪਰ ਸਰਦਾਰ ਕਪੂਰ ਸਿੰਘ ਦੀ ਗੱਲ ਇੱਥੇ ਚੇਤੇ ਆ ਜਾਂਦੀ ਆ ਵੀ ਜੇ ਤੁਸੀਂ ਆਪਣਾ ਰਾਜ ਭਾਗ ਨਹੀਂ ਲਓਗੇ, ਇਹਨਾਂ ਦੀਆਂ ਗੱਡੀਆਂ ਦੇ ਡਰਾਈਵਰ ਹੋਵੋਗੇ, ਇਹਨਾਂ ਦੇ ਦਰਵਾਜ਼ਿਆਂ ਤੇ ਖਲੋ ਕੇ ਸਲੂਟ ਮਾਰੋਗੇ। ਤੁਸੀਂ ਵੇਖਿਆ ਸਾਰਾ।
ਬਿਲਕੁਲ ਹੋਇਆ। ਵਾਹ।
ਧਿਆਨ ਸਿੰਘ ਡੋਗਰੇ ਦੇ ਮੁੰਡੇ ਹੀਰਾ ਸਿੰਘ ਦੀ ਲੱਖਾਂ ਰੁਪਈਆਂ ਦੀ ਵਿਸ਼ਾਖ, ਜਿਹਦੇ ਤੇ ਹੀਰੇ ਜਵਾਹਰਾਤ ਜੜੇ ਹੋਏ ਆ, ਵੀ ਜਿਹੜਾ ਬਰਾਤੀ ਆਵੇ ਸਭ ਤੋਂ ਪਹਿਲੋਂ ਇਹ ਵੇਖੇ ਵੀ ਜੇ ਦਰਵਾਜ਼ੇ 'ਚ ਖਲੋਣ ਵਾਲੇ ਬੰਦੇ ਨੇ ਇਹੋ ਜਿਹੇ ਕੱਪੜੇ ਪਾਏ ਆ, ਹਾਂ, ਹਾਂ, ਤੇ ਅਗਾੜੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਦੇ ਕੱਪੜੇ ਕਿਹੋ ਜਿਹੇ?
ਵਾਹ, ਕਿਆ ਬਾਤ।
ਅੱਜ ਕਹੀ ਤੇ ਜਾਂਦੇ ਆ ਅੰਬਾਨੀ ਦੇ ਉਹ ਮੁੰਡੇ ਨੇ ਘੜੀ ਬੜੀ ਮਹਿੰਗੀ ਪਾਈ ਹੈ। ਸਾਡਾ ਮੁਕਾਬਲਾ ਅਜੇ ਨਹੀਂ ਕੋਈ ਕਰ ਸਕਦਾ।
ਕਿਆ ਬਾਤ।
ਅਗਲੇ ਬੰਨੇ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਯੋਗਤਾ ਵੇਖ ਕੇ ਰਾਜੇ ਮਹਾਰਾਜੇ ਦੀ ਓਸੇ ਤਰ੍ਹਾਂ ਦੀਆਂ ਚਾਂਦੀ ਤੇ ਸੋਨੇ ਦੀਆਂ ਕੁਰਸੀਆਂ ਡਾਹੀਆਂ। ਸੋਨੇ ਦੀ ਕੁਰਸੀ ਤੇ ਬੈਠਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਵਾਹ। ਸੋਨੇ ਦੀ ਕੁਰਸੀ ਤੇ ਬੈਠਾ ਸਰ ਹੈਨਰੀ ਫੇਨ। ਸੋਨੇ ਦੀਆਂ ਕੁਰਸੀਆਂ, ਇਹਨਾਂ ਨੇ ਕਿਹੜਾ ਕਿਹੜਾ ਸੋਨੇ ਦੀ ਕੁਰਸੀ ਤੇ ਬੈਠਾ ਜੀ, ਆਪਾਂ ਕੰਪੈਰੀਜ਼ਨ ਵਾਲੇ ਪਾਸੇ ਚੱਲੀਏ।
ਜੀ, ਜੀ।
ਠੀਕ ਹੈ ਜੀ।
ਬਿਲਕੁਲ।
ਜਦੋਂ ਡੋਲਾ ਲਾਹੌਰ ਆਇਆ ਨਾ, ਫਿਰ ਸ਼ਾਹੀ ਦਰਬਾਰ ਦੇ ਵਿੱਚ ਹੀਰੇ ਭਰ ਭਰ ਕੇ ਟੋਕਰੇ, ਵੱਡੇ ਵੱਡੇ ਭਾਂਡੇ ਰੱਖੇ ਸੀ ਸ਼ੇਰੇ ਪੰਜਾਬ ਨੇ ਵੀ ਦੁਨੀਆ ਦੇ ਰਾਜੇ ਮਹਾਰਾਜੇ ਵੇਖਣ ਵੀ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਘਰ ਆ।
ਆਹਾ, ਕਿਆ ਬਾਤ।
ਇਹ ਪਤਾ ਲੱਗੇ ਵੀ ਹਰੀ ਸਿੰਘ ਨਲੂਏ ਵਰਗਿਆਂ ਦੀ ਇਹ ਕਮਾਈ ਆ। ਫਿਰ ਇੱਕ ਮੁਸਲਮਾਨ ਨੇ ਆਖਿਆ, ਉਹਨੇ ਆਖਿਆ ਵੀ ਮਹਾਰਾਜਾ ਸਾਹਿਬ, ਹੀਰੇ ਮੱਥੇ ਤੇ ਬੱਝਦੇ ਆ, ਤੁਸੀਂ ਡੌਲੇ ਤੇ ਕਿਉਂ ਬੱਧਾ ਵਾ? ਸ਼ੇਰੇ ਪੰਜਾਬ ਨੇ ਆਖਿਆ, ਮੱਥੇ ਤੇ ਹੀਰਾ ਉਹ ਬੰਨ੍ਹਦੇ ਆ ਜਿਨ੍ਹਾਂ ਮੱਥੇ ਰਗੜ ਰਗੜ ਕੇ ਲਏ ਹੋਣ। ਆਹਾ। ਜਿਨ੍ਹਾਂ ਨੇ ਡੌਲਿਆਂ ਦੀ ਤਾਕਤ ਨਾਲ ਹੀਰੇ ਲਏ ਹੋਣ, ਉਹ ਡੌਲਿਆਂ ਤੇ ਬੰਨ੍ਹਦੇ।
ਡੌਲਿਆਂ ਤੇ ਬੰਨ੍ਹਦੇ ਆ। ਵਾਹ।
ਇਹ ਆ ਸਾਖੀ ਉਸ ਵਿਆਹ ਦੀ।
ਥੋੜ੍ਹਾ ਜਿਹਾ ਆਪਾਂ ਹੁਣ ਦੂਜੇ ਵਿਸ਼ੇ ਲਈ ਆਈਏ। ਅੱਜ ਕੱਲ੍ਹ ਆਪਾਂ ਸਿੱਖ ਸਰਦਾਰਾਂ ਦੀ ਅੱਜ ਗੱਲਬਾਤ ਕਰ ਰਹੇ ਹਾਂ ਤੇ ਥੋੜ੍ਹਾ ਜਿਹਾ ਮਹਾਰਾਜਾ ਰਣਜੀਤ ਸਿੰਘ ਦੇ ਕਿਰਦਾਰ ਦੀ ਗੱਲ ਕਰੀਏ। ਅੱਜ ਕੱਲ੍ਹ ਨਾ ਅੰਬਾਨੀਆਂ ਦੇ ਵਿਆਹ ਦੀ ਬੜੀ ਮਸ਼ਹੂਰੀ ਕਰਤੀ ਲੋਕਾਂ ਨੇ, ਕਹਿੰਦੇ ਜੀ ਇੰਨੇ ਕਰੋੜ ਦੀ ਉਹਨੇ ਸ਼ੇਰਵਾਨੀ ਪਾ ਲਈ, ਇੰਨੇ ਕਰੋੜ ਦਾ ਉਹਨੇ ਖਾਣਾ ਦਾਣਾ ਲਾ ਤਾ ਜੀ, ਹੈ ਨਾ, ਵੱਡੇ ਵੱਡੇ ਹੀਰੋ ਸੱਦ ਲਏ, ਹਾਲੀਵੁੱਡ ਸੱਦ ਲਿਆ, ਬਾਲੀਵੁੱਡ ਸੱਦ ਲਿਆ, ਕੋਈ ਰਹਿ ਨਹੀਂ ਗਿਆ। ਕਹਿੰਦੇ ਬੜਾ ਵੱਡਾ ਵਿਆਹ ਹੋਇਆ। ਕਦੀ ਸਾਡੇ ਸਰਦਾਰਾਂ ਨੇ ਵੀ ਇਸ ਤਰ੍ਹਾਂ ਦਾ ਵਿਆਹ ਵੇਖਿਆ ਕਦੇ?
ਜੀ, ਜੀ, ਜੀ। ਵੇਖੋ ਜੀ, ਜੇ ਤੇ ਆਪਾਂ ਪਹਿਲੀ ਮੈਂ ਬੇਨਤੀ ਤੁਹਾਨੂੰ ਗੁਰਮਤਿ ਦੇ ਅਨੁਕੂਲ ਕਰੂੰਗਾ ਜੀ। ਵੀ ਜਦੋਂ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਬੀਬੀ ਭਾਨੀ ਜੀ ਦਾ ਆਨੰਦ ਕਾਰਜ ਕੀਤਾ, ਆਪਾਂ ਗੁਰਬਾਣੀ ਦੀ ਪੰਕਤੀ ਵੀ ਪੜ੍ਹਦੇ ਵਿੱਚੋਂ, ਹਰ ਪ੍ਰਭ ਮੇਰੇ ਬਾਬਲਾ ਹਰ ਦੇਵੋ ਦਾਨ ਮੈਂ ਦਾਜੋ, ਹਰ ਕਪੜੋ ਹਰ ਸੋਭਾ ਦੇਵੋ, ਜਿਤ ਸਵਰੇ ਮੇਰਾ ਕਾਜੋ।
ਬਿਲਕੁਲ, ਬਿਲਕੁਲ।
ਜੀ। ਵੇਖੋ, ਵੈਸੇ ਤੇ ਸਾਡਾ ਸਿੱਖੀ ਸਿਧਾਂਤ ਇਹ ਗੱਲ ਕਹਿੰਦਾ ਵੀ ਵਿਆਹ ਹੋਵੇ ਸਾਦਾ।
ਸਾਦਾ ਵਿਆਹ ਹੋਵੇ।
ਠੀਕ ਹੈ ਜੀ, ਪੰਗਤਾਂ ਲੱਗਣ, ਗੁਰੂ ਕਾ ਲੰਗਰ ਚੱਲੇ, ਹਾਂ, ਧੀ ਵਾਲਿਆਂ ਤੇ ਭਾਰ ਨਾ ਪਵੇ। ਜੀ। ਠੀਕ ਹੈ ਜੀ। ਜੀ। ਅੱਜ ਧੀਆਂ ਜੰਮਣ ਤੋਂ ਲੋਕ ਇਸੇ ਕਰਕੇ ਡਰਦੇ, ਲੋਕਾਂ ਦੇ ਕੰਨਾਂ ਤੱਕ ਮੂੰਹ ਪਾਟੇ ਆ ਜੀ। ਬਿਲਕੁਲ। ਸਭ ਤੋਂ ਪਹਿਲਾਂ ਲਿਸਟ ਆਉਂਦੀ ਘਰ ਦੇ ਵਿੱਚ ਦਾਜ ਦੀ। ਬਿਲਕੁਲ। ਚਲੋ, ਆਪਾਂ ਇਹ ਵਿਸ਼ਾ ਨਾ ਛੇੜੀਏ, ਬਹੁਤ ਲੰਬਾ ਹੋ ਜਾਊਗਾ।
ਕੋਈ ਨਹੀਂ, ਕੋਈ ਨਹੀਂ, ਕਰ
ਆਪਾਂ ਤੁਸੀਂ ਜਿਹੜਾ ਤੁਸੀਂ ਹੁਕਮ ਕੀਤਾ ਨਾ ਵਿਆਹ ਦਾ, ਅੰਬਾਨੀਆਂ ਦਾ, ਹਾਂ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜਕਾਲ ਦਾ।
ਹਾਂ, ਹਾਂ।
ਮੇਰਾ ਥੋੜ੍ਹੇ ਪਰਸੋਂ ਦੀਵਾਨ ਸੀਗਾ ਗੱਗੋ ਬੂਹੇ, ਮੈਂ ਉੱਥੇ ਸਟੇਜ ਤੇ ਗੱਲ ਵੀ ਕੀਤੀ ਸੀ।
ਅਜੇ ਸਾਡਾ ਰਿਕਾਰਡ ਆ। ਜੇ ਆਪਾਂ ਟੌਰ ਟਪੱਕੇ ਵਾਲੇ ਪਾਸੇ ਤੁਰ ਪਈਏ ਨਾ, ਚਲੋ ਇਹ ਗੁਰਮਤਿ ਦਾ ਦਾਇਰਾ ਇੱਕ ਵੱਖਰਾ ਵਾ, ਆਪਾਂ ਉਹ ਤੋਂ ਅਨੁਕੂਲ ਨਹੀਂ ਗੇ। ਬਿਲਕੁਲ। ਉਹਨੂੰ ਮੈਂ ਇੱਕ ਪਾਸੇ ਕਰਕੇ ਮੈਂ ਬੇਨਤੀ ਲੱਗਾ ਕਰਨ, ਜੇ ਆਪਾਂ ਹੁਣ ਆਪਾਂ ਚੜ੍ਹਦੀ ਕਲਾ ਵਾਲੇ ਪਾਸੇ ਦੀ ਗੱਲ ਕਰ ਲਈਏ ਤੇ, ਜੀ, ਜੀ, ਜੀ। ਕਿਉਂਕਿ ਅਸੀਂ ਬਹੁਤੇ ਢਹਿੰਦੀ ਕਲਾ ਦੇ ਵੀ ਨਹੀਂ ਗੇ। ਬਿਲਕੁਲ। ਕਿਉਂਕਿ ਸਾਡਾ ਗੁਰੂ 1.25-1.25 ਲੱਖ ਰੁਪਈਏ ਦੀ ਕਲਗੀ ਲਾਉਂਦਾ ਰਿਹਾ ਮਹਾਰਾਜ। ਜੀ। 4-4 ਲੱਖ ਰੁਪਈਏ ਦੀ ਵਰਦੀ ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਦੀ। ਜੀ, ਬਿਲਕੁਲ। ਅਸੀਂ ਟੌਰ 'ਚ ਵੀ ਦੁਨੀਆ 'ਚੋਂ ਕਿਸੇ 'ਚੋਂ ਘੱਟ ਨਹੀਂ ਹੈਗੇ, ਪਰ ਜਿੱਥੇ ਗੁਰਮਤਿ ਦੀ ਗੱਲ ਆਵੇ, ਅਸੀਂ ਉੱਥੇ ਵੀ ਕਿਤੇ ਘੱਟ ਨਹੀਂ ਹੈਗੇ।
ਉੱਥੇ ਵੀ ਘੱਟ ਨਹੀਂ, ਬਿਲਕੁਲ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਦਾ ਵਿਆਹ ਹੁੰਦਾ 7 ਮਾਰਚ 1837 ਨੂੰ। ਠੀਕ ਹੈ ਜੀ। ਅੰਬਾਨੀਆਂ ਦੇ ਵਿਆਹ ਦੀ ਤੁਸੀਂ ਗੱਲ ਕਰ ਰਹੇ ਹੋ। ਜੇ ਤੁਸੀਂ ਅੰਬਾਨੀਆਂ ਦੇ ਵਿਆਹ ਦੀ ਗੱਲ ਕਰੋ ਤੇ ਉਹ ਆਪਣਾ ਬਿਜ਼ਨਸ ਚਲਾ ਕੇ ਬੈਠੇ, ਉਹ ਬੰਦੇ ਰੁਪਈਏ 'ਚੋਂ ਰੁਪਈਆ ਕੱਢਦੇ ਆ। 1 ਸੈਕਿੰਡ ਦਾ 3 ਕਰੋੜ ਰੁਪਈਏ ਦੀ ਉਹਨਾਂ ਨੂੰ, ਮਿੰਟ ਦਾ 3 ਕਰੋੜ ਰੁਪਈਆ ਆਮਦਨ ਉਹਨਾਂ ਨੂੰ, 1 ਮਿੰਟ ਦੀ, ਠੀਕ ਹੈ ਜੀ, ਅੰਬਾਨੀਆਂ ਨੂੰ। ਜੀ। ਪਰ ਉਸ ਆਮਦਨ ਦੇ ਵਿੱਚ ਕਿੰਨੇ ਕੁ ਗਰੀਬ ਪਿਸ ਰਹੇ ਆ, ਇਹ ਵੀ ਸਾਨੂੰ ਵੇਖਣਾ ਪਵੇਗਾ ਵੀ ਉਸ ਆਮਦਨ ਦੇ ਵਿੱਚ ਕਿੰਨੇ ਕੁ ਗਰੀਬ ਪਿਸੀ ਦੇ ਜਾ ਰਹੇ। ਤੁਸੀਂ ਕਹੋਗੇ ਕੋਈ ਹੁਣ ਪ੍ਰੂਫ, ਜੇ ਤੁਸੀਂ ਹੁਣ ਪ੍ਰੂਫ ਲੈਣਾ, ਇਹਨਾਂ ਅੰਬਾਨੀਆਂ ਅਡਾਨੀਆਂ ਦੇ 27 ਸਾਲ ਤੋਂ ਵੱਧ ਮੋਰਚਾ ਦਿੱਲੀ ਲੱਗਾ ਰਿਹਾ। ਜੀ। ਮੋਹਰਾ ਬਣਾ ਤਾ ਪ੍ਰਧਾਨ ਮੰਤਰੀ ਇਹਨਾਂ ਲੋਕਾਂ ਨੇ। ਬਿਲਕੁਲ। ਪਰ ਸਾਡੇ ਤੇ ਜਿਹੜੇ ਆਣ ਕੇ ਇਹ ਘਰਾਣੇ ਬਹਿਣੇ ਸੀਗੇ, ਠੀਕ ਹੈ ਜੀ, ਜਿਹੜੀ ਸਾਡੀ ਜ਼ਮੀਨ ਲੈਣੀ ਸੀ, ਉਹ ਇਹਨਾਂ ਬੰਦਿਆਂ ਲੈਣੀ ਸੀ।
ਜੀ, ਜੀ।
ਅੱਜ ਦੇ ਜੇ ਅਸੀਂ ਸ਼ੰਭੂ ਮੋਰਚੇ ਜਾ ਕੇ, ਸਾਡੇ ਅੱਜ ਬਜ਼ੁਰਗ ਭੈਣਾਂ ਮਾਤਾਵਾਂ ਬੈਠੀਆਂ ਆਪਣੇ ਘਰ ਛੱਡ ਕੇ, ਇਹਨਾਂ ਕਾਰਪੋਰੇਟ ਘਰਾਣਿਆਂ ਦੇ ਸਤਾਏ ਹੋਏ ਅਸੀਂ ਜਾ ਕੇ ਬੈਠੇ ਹਾਂ। ਬਿਲਕੁਲ। ਠੀਕ ਹੈ ਜੀ।
ਸਹੀ ਹੈ।
ਇਹ ਵਿਆਹ ਕਰ ਰਹੇ ਆ ਖੂਨ ਚੂਸ ਕੇ, ਗਰੀਬਾਂ ਦਾ ਖੂਨ ਨਿਚੋੜ ਕੇ ਵਿਆਹ ਕਰ ਰਹੇ। ਹੁਣ ਮੈਂ ਇੱਕ ਤੁਹਾਨੂੰ ਗੱਲ ਬੇਨਤੀ ਕਰਦਾ, ਮੈਂ 1 ਲੱਖ ਰੁਪਈਏ ਦੀ ਸਮੈਕ ਵੇਚਦਾ ਰੋਜ਼ ਦੀ। ਜੀ। ਜੇ ਮੈਂ ਅੱਜ 1 ਲੱਖ ਰੁਪਈਏ ਦੀ ਸਮੈਕ ਵੇਚਦਾ ਤੇ ਮੈਂ ਆਪਣੇ ਗੁਰੂ ਘਰ ਦੇ ਗ੍ਰੰਥੀ ਨੂੰ ਜਾ ਕੇ ਕਹਿਣਾ ਵੀ ਜਿਹੜੀ ਸੰਗਰਾਂਦ ਤੇ ਦੇਗ ਬਣਾਉਣਾ, ਉਹ ਮੇਰੇ ਵੱਲੋਂ ਬਣਾਇਆ ਕਰ, ਅਰਦਾਸ ਮੇਰੀ ਕਰਿਆ ਕਰ। ਜੀ। ਗੁਰੂ ਨੂੰ ਤੇ ਪਤਾ ਵਾ ਨਾ ਵੀ ਇਹ ਦੇਗ ਮੇਰੇ ਘਰ ਦੇ ਵਿੱਚ ਕਿਹੜਿਆਂ ਪੈਸਿਆਂ ਦੀ ਆਈ, ਕਿੱਥੋਂ ਆਈ ਹੈ, ਗੁਰੂ ਨੂੰ ਸਾਰਾ ਪਤਾ ਨਾ। ਬਿਲਕੁਲ। ਠੀਕ ਹੈ ਜੀ, ਆਪਾਂ ਵਿਆਹ ਦੀ ਗੱਲ ਕਰ ਰਹੇ ਹਾਂ, ਉਹਨਾਂ ਦਾ ਬਿਜ਼ਨਸ ਉਹ ਕਰਨ, ਅੰਬਾਨੀ ਅਡਾਨੀ ਹੁਣੀ ਬਿਜ਼ਨਸ ਕਰਨ, ਪਰ ਜਦੋਂ ਬਿਜ਼ਨਸਮੈਨ ਸ਼ੇਰੇ ਪੰਜਾਬ ਵਰਗਾ ਵੀ ਕੋਈ ਨਹੀਂ। ਕੋਹੇ ਨੂਰ ਹੀਰਾ ਐਵੇਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਨਹੀਂ ਸੀ ਆਇਆ। ਬਿਲਕੁਲ। ਮਹਾਰਾਜਾ ਰਣਜੀਤ ਸਿੰਘ ਨੇ ਉਹਦਾ ਮੁੱਲ ਦੇ ਕੇ ਕੋਹੇ ਨੂਰ ਹੀਰਾ ਲਿਆ ਸੀ, ਖੋਹਿਆ ਨਹੀਂ ਸੀ ਜ਼ਬਰਦਸਤੀ। ਜੇ ਮੁਲਤਾਨ ਦਾ ਹਾਕਮ ਮੁਜ਼ੱਫਰ ਖਾਨ ਮਰਦਾ ਵਾ, ਸ਼ੇਰੇ ਪੰਜਾਬ ਨੂੰ ਪਤਾ ਲੱਗਦਾ ਵਾ ਵੀ ਉਹ ਮਰ ਚੁੱਕਾ ਵਾ ਮੈਦਾਨੇ ਜੰਗ ਵਿੱਚ ਅਕਾਲੀ ਬਾਬਾ ਫੂਲਾ ਸਿੰਘ ਦੀ ਤਲਵਾਰ ਦੇ ਨਾਲ। ਸ਼ੇਰੇ ਪੰਜਾਬ ਨੇ ਆਖਿਆ, ਉਹਦਾ ਪਰਿਵਾਰ ਭੁੱਖਾ ਨਾ ਮਰੇ, ਜੀ। ਉਹਨੂੰ ਲੱਖਾਂ ਰੁਪਈਆਂ ਦੀ ਜਗੀਰ ਦਿਓ। ਵਾਹ। ਉਹਨਾਂ ਦਾ ਪਿਓ ਮਰ ਗਿਆ, ਪਰ ਉਹਦੇ ਬੱਚੇ ਭੁੱਖੇ ਨਹੀਂ ਮਰਨੇ ਚਾਹੀਦੇ। ਇਹ ਸਾਡਾ ਇਤਿਹਾਸ ਆ।
ਇਹ ਇਤਿਹਾਸ ਹੈ, ਬਿਲਕੁਲ।
ਪਰ ਜੇ ਅੰਬਾਨੀ, ਜੇ ਇਹਨਾਂ ਦੀ ਗੱਲ ਕਰ ਲਈਏ, ਤੁਸੀਂ ਵਿਆਹ ਦਾ ਕੰਪੈਰੀਜ਼ਨ ਕਰ ਰਹੇ ਹੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦਾ ਤੇ ਅੰਬਾਨੀਆਂ ਦੇ ਵਿਆਹ ਦਾ। ਅੰਬਾਨੀ ਵਿਆਹ ਕਰ ਰਹੇ ਨੇ ਸਾਡੇ ਗਰੀਬਾਂ ਦਾ ਖੂਨ ਨਿਚੋੜ ਕੇ। ਇੱਕ ਬੰਨੇ ਉਹ ਆਪਣੇ ਮੁੰਡੇ ਦੇ ਵਿਆਹ ਤੋਂ ਪਹਿਲੋਂ ਗਰੀਬ ਬੱਚੀਆਂ ਦਾ ਆਨੰਦ ਕਾਰਜ ਵਿਆਹ ਵੀ ਕਰਾਉਂਦਾ ਵਾ। ਬਿਲਕੁਲ। ਵਿਆਹ ਉਹਨੇ ਕਰਵਾਏ ਗਰੀਬ ਬੱਚੀਆਂ ਦੇ, ਉਹ ਮੈਂ ਉਹਦਾ ਧੰਨਵਾਦ ਵੀ ਕਰਦਾ।
ਪਰ ਆਪਨੜੇ ਗਰੀਬਾਨ ਮੈਂ ਸਿਰ ਨੀਵਾਂ ਕਰ ਦੇਖ। ਮੈਂ ਤੁਹਾਨੂੰ ਪਹਿਲੋਂ ਬੇਨਤੀ ਕੀਤੀ ਵੀ ਜੇ ਮੈਂ ਰੋਜ਼ ਦੀ ਲੱਖ ਰੁਪਏ ਦੀ ਸਮੈਕ ਵੇਚ ਕੇ 500 ਦੀ ਦੇਗ ਕਰਾਉਣਾ, ਮੇਰੀ ਕਿਸੇ ਖਾਤੇ ਨਹੀਂ ਗੀ।
ਬਿਲਕੁਲ।
ਜੇ ਮੈਂ ਮਿਸਤਰੀ ਦੇ ਪਿੱਛੇ ਜਾ ਕੇ ਸਾਰੀ ਦਿਹਾੜੀ ਬਾਲਟਾ ਚੁੱਕ ਕੇ 10 ਰੁਪਈਏ ਗੁਰੂ ਰਾਮਦਾਸ ਦੀ ਗੋਲਕ ਚ ਪਾ ਦਿੰਦਾ, ਉਹ ਮੇਰੇ ਕਰੋੜਾਂ ਵਰਗੇ ਆ।
ਬਿਲਕੁਲ।
ਠੀਕ ਹੈ ਜੀ।
ਸਹੀ, ਸਹੀ।
ਅੰਬਾਨੀ ਆਪਣੇ ਗਰੀਬਾਨ ਵਿੱਚ ਝਾਤੀ ਮਾਰ ਕੇ ਵੇਖਣ ਵੀ ਜਿਹੜੇ ਅਸੀਂ ਉਹ ਬੱਚੀਆਂ ਦੇ ਵਿਆਹ ਕਰ ਰਹੇ ਹਾਂ, ਅਸੀਂ ਧੂਮ ਧਾਮ ਨਾਲ ਕਰ ਰਹੇ ਹਾਂ ਵਿਆਹ।
ਸਹੀ।
ਪਰ ਉਹ ਮਾਇਆ ਕਿਤੇ ਬੇਈਮਾਨੀ ਦੀ ਮਾਇਆ ਤਾਂ ਨਹੀਂ ਗੀ। ਹਾਂ। ਉਹ ਗਰੀਬਾਂ ਦਾ ਕਿਸੇ ਉਹ ਮਾਇਆ ਦੇ ਵਿੱਚ ਕਿਤੇ ਖੂਨ ਤੇ ਨਹੀਂ ਨਿਚੋੜਿਆ। ਬਿਲਕੁਲ। ਫਿਰ ਮੈਂ ਧੰਨਵਾਦ ਕਰਦਾ, ਉਹਨਾਂ ਗਰੀਬ ਬੱਚੀਆਂ ਦਾ ਵਿਆਹ ਕਰਵਾਇਆ। ਪਰ ਇੱਥੇ ਸਵਾਲੀਆ ਚਿੰਨ੍ਹ ਹੈ, ਜਦੋਂ ਤੁਸੀਂ ਪੁੰਨ ਕਰਦੇ ਹੋ, ਉਹ ਇਹ ਵੇਖੋ ਕਿਤੇ ਪਾਪ ਦੀ ਕਮਾਈ ਵਿੱਚੋਂ ਪੁੰਨ ਤੇ ਨਹੀਂ ਨਾ ਕੀਤਾ ਜਾ ਰਿਹਾ। ਉਹ ਪੁੰਨ ਦੀ ਮਾਇਆ ਪੁੰਨ ਤੇ ਲੱਗ ਰਹੀ ਹੈ ਨਾ, ਉਹਦੇ ਵਿੱਚ ਕਿਸੇ ਗਰੀਬ ਦਾ ਲਹੂ ਤੇ ਨਹੀਂ। ਬਿਲਕੁਲ। ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ ਸੀ, ਮਲਕ ਭਾਗੋ, ਤੇਰਿਆਂ ਪੂੜਿਆਂ ਦੇ ਵਿੱਚੋਂ ਮੈਨੂੰ ਗਰੀਬਾਂ ਦੀ ਰਤ ਨਜ਼ਰ ਆਉਂਦੀ ਆ।
ਰਤ ਨਜ਼ਰ ਆਉਂਦੀ ਹੈ, ਬਿਲਕੁਲ।
ਤੇਰੇ ਪੂੜਿਆਂ ਦੇ ਵਿੱਚੋਂ ਮੈਨੂੰ ਗਰੀਬਾਂ ਦੇ ਹੌਕੇ ਸੁਣਦੇ ਆ।
ਸਹੀ ਹੈ।
ਕੰਮ ਕੀ ਕਰਦਾ? ਉਹ ਕਹਿੰਦਾ, ਬਾਬਾ ਮੈਂ ਡਿਉੜਿਆਂ ਤੇ ਦਾਣੇ ਦਿੰਨਾ। ਮਹਾਰਾਜ ਨੇ ਆਖਿਆ, ਡਿਉੜੇ ਮਤਲਬ? ਕਹਿੰਦਾ, ਮਹਾਰਾਜ 1 ਕੁਇੰਟਲ ਕਣਕ ਦਿੰਨਾ, ਮੈਂ 1.5 ਕੁਇੰਟਲ ਲੈਨਾ। ਵਿਆਜ ਤੇ ਪੈਸੇ ਦਿੰਨਾ, ਲੋਕਾਂ ਕੋਲ ਮੂਲ ਦਿੱਤਾ ਨਹੀਂ ਜਾਂਦਾ, ਮੈਂ ਵਿਆਜ 'ਚ ਹੀ ਬੇੜਾ ਗਰਕ ਕਰ ਦਿੰਨਾ। ਬਿਲਕੁਲ। ਗੁਰੂ ਨਾਨਕ ਸਾਹਿਬ ਨੇ ਆਖਿਆ, ਤੇਰੀ ਪਾਪ ਦੀ ਕਮਾਈ ਆ, ਇਹ ਨਾਲ ਨਹੀਂ ਜਾਣੀ।
ਪਾਪ ਦੀ ਕਮਾਈ। ਨਾਲ ਨਹੀਂ ਜਾਣੀ।
ਜਿਨ੍ਹਾਂ ਦੀ ਖਾਤਰ ਕਰਨ ਡਿਆ, ਅੰਤ ਦੇ ਸਮੇਂ ਉਹਨਾਂ ਤੇਰੀ ਜਿੰਦ ਦੇ ਸਹਾਈ ਨਹੀਂ ਹੋਣਾ। ਗੁਰੂ ਨਾਨਕ ਸਾਹਿਬ ਨੇ ਉਸ ਮਲਕ ਭਾਗੋ ਦੇ ਕੋਲੋਂ ਬਦੀ ਛਡਾਈ, ਉਹਨੂੰ ਨੇਕੀ ਦਾ ਰਾਹ ਦਿੱਤਾ। ਉਹਨੂੰ ਆਖਿਆ, ਆਪਣੇ ਘਰ ਨੂੰ ਧਰਮਸ਼ਾਲਾ ਬਣਾ। ਇੱਕ ਬੰਨੇ ਅੰਬਾਨੀ ਵੀ ਨੇ, ਇੱਕ ਬੰਨੇ ਅਡਾਨੀ ਵੀ ਨੇ।
ਬਿਲਕੁਲ।
ਮਰ ਮੈਂ ਵੀ ਜਾਣਾ, ਮਰ ਅੰਬਾਨੀ ਅਡਾਨੀ ਵੀ ਜਾਣਾ।
ਸਹੀ।
ਇੱਥੇ ਵੀਰ ਜੀ ਦੁਨੀਆ ਤੇ ਦੋ ਚੀਜ਼ਾਂ ਰਹਿਣੀਆਂ, ਤੁਹਾਡੇ ਚੰਗੇ ਕਰਮ, ਤੁਹਾਡੇ ਮਰੇ ਕਰਮ। ਮੈਂ ਨਾ ਇੱਕ ਬੇਨਤੀ ਕਰਦਾ, ਮੇਰੇ ਪਿਤਾ ਜੀ ਇੱਕ ਗੱਲ ਕਹਿੰਦੇ ਹੁੰਦੇ ਸੀਗੇ, ਡੈਥ ਹੋ ਗਈ ਵੀ ਛੋਟੇ ਹੁੰਦੇ ਹੀ। ਉਹ ਕਹਿੰਦੇ ਹੁੰਦੇ, ਪੁੱਤ, ਚੰਗਿਆਈ ਤੇ ਬੁਰਿਆਈ ਉਦੋਂ ਪਤਾ ਲੱਗਦਾ ਜਦੋਂ ਤੁਸੀਂ ਮਰ ਕੇ ਫੱਟੇ ਤੇ ਪਓ, ਤੁਹਾਡੇ ਪਿੱਛੇ ਦੁਨੀਆ ਕਬਰਸਤਾਨ ਨੂੰ ਤੁਰੀ ਜਾਂਦੀ ਹੋਵੇ।
ਜੀ, ਜੀ।
ਲੋਕ ਇਹ ਗੱਲ ਕਹਿਣ, ਯਾਰ ਬੰਦਾ ਬੜਾ ਵਧੀਆ ਸੀ, ਬੜਾ ਘਾਟਾ ਪਿਆ।
ਬੜਾ ਵਧੀਆ। ਸਹੀ, ਸਹੀ।
ਫਿਰ ਤੁਹਾਡਾ ਮਰਨਾ ਸਫਲ ਆ। ਜੇ ਤੁਰੇ ਤੁਰੇ ਜਾਂਦਿਆਂ ਵਿੱਚੋਂ ਇੱਕ ਬੰਦਾ ਕਹਵੇ ਨਾ, ਉਹ ਗਲੋਂ ਲਹਿ ਗਿਆ, ਗੰਦ ਬੰਦਾ ਸੀ, ਤੁਸੀਂ ਸਮਝ ਲਓ ਦੁਨੀਆ ਤੇ ਜਿਹੋ ਜਿਹੇ ਆਏ ਤੇਹੋ ਜਿਹੇ ਨਾ ਆਏ, ਇੱਕ ਬਰਾਬਰ।
ਇੱਕ ਬਰਾਬਰ, ਸਹੀ।
ਠੀਕ ਹੈ ਜੀ। ਕਬੀਰ ਸਾਹਿਬ ਜੀ ਦਾ ਇੱਕ ਸ਼ਲੋਕ ਵੀ ਆ।
ਜੀ, ਜੀ, ਜੀ।
ਠੀਕ ਹੈ ਜੀ। ਜੀ। ਇੱਕ ਸੂਰ ਜਿਹੜਾ ਇੱਕ ਪਿੰਡ ਦੇ ਵਿੱਚ ਆ, ਗੰਦਗੀ ਖਾ ਕੇ ਗੁਜ਼ਾਰਾ ਕਰਦਾ। ਇੱਕ ਨਾਸਤਕ ਆ, ਜਿਹੜਾ ਬੰਦਾ ਕੋਈ ਗੁਰਦੁਆਰੇ ਜਾਂਦਾ, ਮੰਦਰ ਜਾਂਦਾ, ਉਹਨੂੰ ਰੋਜ਼ ਮਾੜਾ ਚੰਗਾ ਬੋਲਦਾ। ਜੀ। ਜਿੱਦਣ ਨਾਸਤਕ ਮਰ ਗਿਆ ਨਾ, ਉਧਰ ਲੋਕਾਂ ਨੇ ਆਖਿਆ, ਇਹਦਾ ਬੇੜਾ ਗਰਕ ਜੇ, ਚੰਗਾ ਹੋ ਗਿਆ, ਗਲੋਂ ਲਹਿ ਗਿਆ, ਨਿੰਦਿਆ ਕਰਦਾ ਸੀਗਾ।
ਬਿਲਕੁਲ, ਬਿਲਕੁਲ।
ਜਿੱਦਣ ਸੂਰ ਮਰ ਗਿਆ, ਸਾਰੇ ਪਿੰਡ ਦੀ ਗੰਦਗੀ ਸਾਫ਼ ਕਰਦਾ, ਲੋਕਾਂ ਆਖਿਆ ਬਹੁਤ ਮਾੜਾ ਆ।
ਮਾੜਾ ਵਾ, ਵਾਹ।
ਕਬੀਰ ਸਾਕਤ ਤੇ ਸੂਕਰ ਭਲਾ, ਰਾਖੇ ਆਛਾ ਗਾਉ। ਉਹ ਸਾਕਤ ਬਪਰਾ ਮਰ ਗਿਆ, ਕੋਈ ਨਾ ਲਹੇ ਨਾਉ। ਸਾਕਤ ਬੰਦੇ ਦੇ ਨਾਲੋਂ ਸੂਰ ਚੰਗਾ। ਠੀਕ ਹੈ ਜੀ।
ਬਿਲਕੁਲ।
ਤੋ ਮੈਂ ਬੇਨਤੀ ਕਰ ਰਿਹਾ ਵੀ ਇਹ ਹੁਣ ਤੁਸੀਂ ਵਿਆਹ ਦਾ ਆਪਾਂ ਜਿਹੜਾ ਇੱਕ ਦੂਜੇ ਨਾਲ ਕੰਪੈਰੀਜ਼ਨ ਕਰ ਰਹੇ ਹਾਂ, ਇਹ ਹੈ ਅੰਬਾਨੀਆਂ ਦਾ ਵਿਆਹ। ਉਹ ਕਿਹੜੀ ਕਮਾਈ ਦਾ ਵਾ, ਦੁਨੀਆ ਨੂੰ ਪਤਾ। ਜੀ। ਬਿਜ਼ਨਸਮੈਨ ਹੋਣਾ ਮਾੜਾ ਨਹੀਂ, ਮੈਂ ਬਾਰ-ਬਾਰ ਚੌਥੀ ਵਾਰੀ ਕਹਿ ਤਾ। ਜੀ। ਬਿਜ਼ਨਸਮੈਨ ਹੋਣਾ ਮਾੜਾ ਨਹੀਂ ਗਾ, ਪਰ ਤੁਹਾਡੇ ਬਿਜ਼ਨਸ ਦੇ ਵਿੱਚ ਕਿਸੇ ਗਰੀਬ ਦੇ ਕੱਪੜੇ ਨਾ ਲਹਿਣ।
ਬਿਲਕੁਲ, ਬਿਲਕੁਲ।
ਤੁਹਾਡੇ ਬਿਜ਼ਨਸ ਦੇ ਵਿੱਚ ਕੋਈ ਗਰੀਬ ਹੌਕਾ ਨਾ ਲਵੇ।
ਜੀ, ਜੀ।
ਉਹ ਮਾਇਆ ਵੇਖੋ। ਹੁਣ ਆ ਜਾਓ ਤੁਸੀਂ ਸ਼ੇਰੇ ਪੰਜਾਬ ਵੱਲੇ। ਜੀ। ਇੱਕ ਬਰਾਤ ਉਹ ਅੰਬਾਨੀਆਂ ਦੀ, ਦੂਜੀ ਬਰਾਤ ਇਹ ਜਿਹੜੀ 7 ਮਾਰਚ ਨੂੰ ਚੜ੍ਹਦੀ ਆ। ਉਹਦੇ ਤੋਂ ਪਹਿਲਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਦੁਨੀਆ ਭਰ ਦੇ ਰਾਜੇ ਮਹਾਰਾਜੇ ਸੱਦੇ।
ਜਿਨ੍ਹਾਂ ਦੇ ਵਿੱਚ ਅੰਗਰੇਜ਼ ਵੀ ਆਉਂਦੇ ਨیں, ਜਿਨ੍ਹਾਂ ਦੇ ਵਿੱਚ ਐਕਟਰ ਲੋਨੀ ਵਰਗੇ ਆਉਂਦੇ ਨیں, ਵਾਹ। ਹੈਨਰੀ ਫੇਨ ਵਰਗੇ ਆਉਂਦੇ ਨیں। ਇਹ ਹਰੀ ਸਿੰਘ ਨਲੂਏ ਦੀ ਗੱਲ ਚੱਲੀ ਨਾ ਅੱਗੇ ਆਪਣੀ। ਜੀ। ਜਦੋਂ ਵਿਆਹੁਣ ਚੱਲੇ ਨਾ, ਇੱਕ ਕੁਰਸੀ ਤੇ ਹਰੀ ਸਿੰਘ ਨਲੂਆ ਬੈਠਾ, ਇੱਕ ਕੁਰਸੀ ਤੇ ਸਰ ਹੈਨਰੀ ਫੇਨ ਬੈਠਾ, ਉਹਨਾਂ ਦੇ ਪਿਛਲੇ ਬੰਨੇ ਖਲੋਤਾ ਕਰਨਲ ਵੈਡ। ਵਾਹ। ਤੇ ਦੋਨਾਂ ਦੀ ਆਪਸੀ ਗੱਲਬਾਤ ਕਰਕੇ ਦੋਨਾਂ ਨੂੰ ਸੁਣਾਉਂਦਾ। ਹਰੀ ਸਿੰਘ ਨਲੂਆ ਵੀ ਇੰਗਲਿਸ਼ 'ਚ ਗੱਲ ਕਰਦਾ, ਪਰ ਜਦੋਂ ਸ਼ੇਰੇ ਪੰਜਾਬ ਚਿੱਟਾ ਅਨਪੜ੍ਹ ਆ। ਹਾਂ। ਇੱਥੇ ਮੈਂ ਗੱਲ ਰੋਕ ਕੇ ਇੱਕ ਬੇਨਤੀ ਕਰਦਾ, ਅੱਜ ਦੇ ਪੜ੍ਹਿਆਂ ਲਿਖਿਆਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਬਿਲਕੁਲ। ਜਿਹੜੇ ਆਪਣੇ ਆਪ ਨੂੰ ਕਹਿੰਦੇ ਨਾ ਵੀ ਸਾਡੇ ਜਿੰਨੀ ਪੰਜਾਬੀ ਕੋਈ ਨਹੀਂ ਵਧੀਆ ਪੜ੍ਹਦਾ, ਸਾਡੇ ਵਰਗਾ ਪੰਜਾਬ ਦਾ ਹਿਤੈਸ਼ੀ ਕੋਈ ਨਹੀਂ। ਜੀ। ਸ਼ੇਰੇ ਪੰਜਾਬ ਚਿੱਟਾ ਅਨਪੜ੍ਹ, 40 ਸਾਲ ਦੇ ਰਾਜ ਭਾਗ ਦੇ ਵਿੱਚ ਇੱਕ ਧੀ ਦੀ ਚੁੰਨੀ ਲੱਥੀ ਮੈਨੂੰ ਦਿਖਾ ਦਿਓ। ਬਿਲਕੁਲ। ਇੱਕ ਧੀ ਦਾ ਰੇਪ ਹੋਇਆ ਦਿਖਾ ਦਿਓ, ਪੜ੍ਹ ਕੇ ਦਿਖਾ ਦਿਓ ਕਿਤੇ। ਇੱਕ ਬੰਦੇ ਨੂੰ ਉਮਰ ਕੈਦ ਹੋਈ ਹੋਵੇ ਦਿਖਾ ਦਿਓ, ਇੱਕ ਬੰਦੇ ਦਾ ਕਤਲ ਹੋਇਆ ਹੋਵੇ ਮੈਨੂੰ ਦਿਖਾ ਦਿਓ। ਵਾਹ। ਪਰ ਸਾਡੇ ਇਹਨਾਂ ਰਾਜ ਭਾਗ ਦੇ ਵਿੱਚ ਖਾਸ ਕਰਕੇ ਹੁਣ ਜਿੰਨੀ ਸਾਡੀ ਪੰਜਾਬ ਦੀ ਬਰਬਾਦੀ ਹੋ ਰਹੀ ਆ, ਪਹਿਲੋਂ ਵੀ ਹੋਈ, ਹੁਣ ਵੀ ਹੋ ਰਹੀ ਆ। ਪੰਜਾਬ ਦਾ ਸਕਾ ਕੋਈ ਨਹੀਂ। ਮਾਵਾਂ ਦੇ ਪੁੱਤ ਟੀਕੇ ਲਾ ਲਾ ਕੇ ਮਰਦੇ ਜਾ ਰਹੇ। ਮੈਂ ਥੋੜ੍ਹਾ ਜਿਹਾ ਵਿਸ਼ੇ ਤੋਂ ਲਾਂਭੇ ਗਿਆ, ਮੈਨੂੰ ਮਾਫੀ ਦਿਓ।
ਕੋਈ ਗੱਲ ਨਹੀਂ।
ਮਾਵਾਂ ਦੇ ਪੁੱਤ ਮਰਦੇ ਜਾ ਰਹੇ। ਅੱਜ ਕਹਿ ਦੇਣਾ ਸ਼ੇਰੇ ਪੰਜਾਬ ਦੇ ਰਾਜ ਭਾਗ ਵਰਗਾ ਰਾਜ ਭਾਗ, ਸ਼ੇਰੇ ਪੰਜਾਬ ਚਿੱਟਾ ਅਨਪੜ੍ਹ ਆ। ਜਦੋਂ ਪੰਜਾਬੀ 'ਚ ਗੱਲਬਾਤ ਕਰਦਾ ਤੇ ਕਰਨਲ ਵੈਡ ਸਰ ਹੈਨਰੀ ਫੇਨ ਨੂੰ ਉਹਦੀ ਟਰਾਂਸਲੇਟ ਕਰਕੇ ਦੱਸਦਾ। ਤੇ ਜਦੋਂ ਸਰ ਹੈਨਰੀ ਗੱਲਾਂ ਬਾਤਾਂ ਸੁਣਦਾ ਨਾ, ਉਹ ਤੌਬਾ ਤੌਬਾ, ਓ ਮਾਈ ਗੌਡ, ਓ ਮਾਈ ਗੌਡ ਕਰ ਉੱਠਦਾ ਵੀ ਯਾਰ ਚਿੱਟਾ ਅਨਪੜ੍ਹ ਬੰਦਾ, 5 ਫੁੱਟ 4 ਇੰਚ ਦਾ ਕੱਦ ਆ, ਚਿਹਰੇ ਤੇ ਚੇਚਕ ਦੇ ਨਿਸ਼ਾਨ ਆ, ਅੱਖ ਇਹਦੀ ਇੱਕ ਹੈ ਨਹੀਂ ਗੀ, ਪਰ ਐਡਾ ਵਧੀਆ ਰਾਜਾ ਦੁਨੀਆ ਤੇ ਕਿਤੇ ਮੇਰੀ ਜ਼ਿੰਦਗੀ 'ਚ ਵੇਖਣ ਨੂੰ ਨਹੀਂ ਮਿਲਿਆ ਤੇ ਨਾ ਕੋਈ ਮਿਲਿਆ।
ਕਿਆ ਬਾਤ ਹੈ।
ਉਹਦੇ ਪੋਤਰੇ ਦਾ ਵਿਆਹ। ਜਿੰਨੇ ਰਾਜੇ ਮਹਾਰਾਜੇ ਆਏ, ਉਹਨਾਂ ਨੂੰ ਲਾਹੌਰ ਨਹੀਂ ਸੱਦਿਆ, ਬਰਾਤ ਅੰਮ੍ਰਿਤਸਰੋਂ ਚੜ੍ਹੀ ਆ। ਅੰਮ੍ਰਿਤਸਰ ਤੋਂ ਬਰਾਤ ਚੜ੍ਹਦੀ ਆ। ਜੀ। ਫਿਰ ਜਿਹੜਾ ਸ਼ੇਹਰਾ ਲਿਆਣ ਕੇ ਬਣਾ ਕੇ ਲਿਆਂਦਾ ਜਾਂਦਾ, ਉਹ ਸ਼ੇਹਰਾ ਅੱਜ ਵੀ ਸ਼੍ਰੋਮਣੀ ਕਮੇਟੀ ਦੇ ਤੋਸ਼ੇਖਾਨੇ ਵਿੱਚ ਆ, ਜਾ ਕੇ ਵੇਖ ਸਕਦੇ ਹੋ। ਉਹਨਾਂ ਸਮਿਆਂ ਦੇ ਵਿੱਚ 4 ਲੱਖ ਤੋਂ ਪਲੱਸ ਚਿਹਰਾ। ਉਹਨਾਂ ਸਮਿਆਂ ਦੇ ਵਿੱਚ, ਬਿਲਕੁਲ। ਮੈਂ 1837 ਦੀ ਗੱਲ ਕਰਦਾ, ਅੱਜ ਦੀ ਨਹੀਂ ਗੱਲ ਕਰ ਰਿਹਾ।
ਜੀ, ਜੀ, ਠੀਕ ਹੈ।
ਅੱਜ ਆ ਸਾਡੇ ਬਜ਼ੁਰਗ ਕਹਿੰਦੇ ਨੇ, ਅਸੀਂ ਆਹ ਚਵਾਨੀਆਂ ਲੈ ਕੇ ਤੇ 50 ਪੈਸੇ ਲੈ ਕੇ ਮੇਲਿਆਂ ਜਾਂਦੇ ਹਾਂ, ਅਸੀਂ ਆਪ ਖਾ ਪੀ ਕੇ ਤੇ ਪੰਡਾਂ ਬੰਨ੍ਹ ਕੇ ਜਲੇਬੀ ਦੀਆਂ ਘਰ ਵੀ ਲੈ ਆਉਂਦੇ ਹਾਂ।
ਬਿਲਕੁਲ ਸਹੀ।
ਪਰ ਮੈਂ ਇੱਕ ਬੇਨਤੀ ਕਰ ਰਿਹਾ 1837 ਦੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਖਿਆ, ਇਹ ਸ਼ੇਹਰਾ ਮੇਰੇ ਪੋਤਰੇ ਦੇ ਮੱਥੇ ਤੇ ਨਹੀਂ, ਇਹ ਗੁਰੂ ਰਾਮਦਾਸ ਮਹਾਰਾਜ ਦੇ ਘਰ 'ਚ ਭੇਟਾ ਕਰ ਦਿਓ।
ਆਹਾ, ਵਾਹ।
ਫਿਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਮੋਢੇ ਤੇ ਜਿਹੜਾ ਹੀਰਾ ਬੱਝਾ ਨਾ ਉਦੋਂ 1837 ਚ, ਜਿੱਦਣ ਇੱਕ ਪੋਤਰੇ ਦਾ ਦਾਦਾ ਤਿਆਰ ਹੁੰਦਾ ਪੋਤਰੇ ਦੀ ਬਰਾਤ ਵਾਸਤੇ, ਉਦੋਂ ਦੀ ਲੱਖਾਂ ਰੁਪਈਆਂ ਦੀ ਵਰਦੀ ਤੇ ਸੱਜੇ ਮੋਢੇ ਤੇ ਕੋਹੇ ਨੂਰ ਹੀਰਾ, ਜਿਹਦੀ ਓਦਣ ਕੀਮਤ ਸੀ 26 ਕਰੋੜ ਰੁਪਈਆ। ਵਾਹ। 1837 ਵਿੱਚ ਉਹਦੀ ਕੀਮਤ 26 ਕਰੋੜ ਰੁਪਈਆ।
ਕਿਆ ਬਾਤ।
ਕੰਵਰ ਨੌ ਨਿਹਾਲ ਦੇ ਦਾਦੇ ਦੇ ਮੋਢੇ ਤੇ, ਮਹਾਰਾਜਾ ਰਣਜੀਤ ਸਿੰਘ ਦੇ ਮੋਢੇ ਤੇ ਬੱਝਾ। ਠੀਕ ਹੈ ਜੀ।
ਸਹੀ।
ਹਾਥੀ ਤਿਆਰ ਕੀਤਾ ਜਾਂਦਾ, ਲੱਖਾਂ ਰੁਪਈਆਂ ਦੀ ਹੰਬਾਰੀ ਸਵਾਰੀ ਤੇ ਸ਼ਿੰਗਾਰੀ ਜਾਂਦੀ ਆ ਪੰਜਾਬ ਦੇ ਬਾਦਸ਼ਾਹ ਵਾਸਤੇ, ਬਿਲਕੁਲ। ਪੰਜਾਬੀਆਂ ਦੇ ਬਾਦਸ਼ਾਹ ਵਾਸਤੇ।
ਕਿਆ ਬਾਤ ਹੈ।
ਇੱਕ ਹਾਥੀ ਤੇ ਬੈਠਾ ਕੰਵਰ ਨੌ ਨਿਹਾਲ ਸਿੰਘ। ਬਰਾਤ ਚਲ ਗਈ ਅਟਾਰੀ। 6 ਲੱਖ ਬਰਾਤੀ ਗਿਆ, ਇਤਿਹਾਸਕਾਰ ਕਹਿੰਦੇ ਆ 6 ਲੱਖ ਬਰਾਤੀ। 6 ਲੱਖ ਬਰਾਤੀ ਗਿਆ। ਵਾਹ। ਕੱਲ੍ਹ ਮੈਨੂੰ ਥੋੜ੍ਹਾ ਜਿਹਾ ਭੁਲੇਖਾ ਪੈ ਗਿਆ ਸੀ, ਮੈਂ 10 ਲੱਖ ਕਹਿ ਬੈਠਾ ਸੀ। 6 ਲੱਖ ਬਰਾਤੀ। ਮੈਂ ਬਹੁਤ, ਜਿੱਦਣ ਦਾ ਉਹ ਵਿਆਹ ਚੱਲਦਾ, ਹੁਣ ਮੈਂ ਬਹੁਤ ਸਟੱਡੀ ਕਰ ਰਿਹਾ ਵੀ ਇਹਨਾਂ ਵਿਆਹਾਂ ਵਿੱਚ ਕੀ ਅੰਤਰ ਦੋਨਾਂ ਦੇ ਵਿੱਚ। ਠੀਕ ਹੈ ਜੀ। 6 ਲੱਖ ਬਰਾਤੀ। ਵਾਹ। ਜੀਂਦ ਦਾ ਰਾਜਾ, ਪਟਿਆਲੇ ਦਾ ਰਾਜਾ, ਪਿਸ਼ਾਵਰ ਦਾ ਰਾਜਾ, ਜੀ, ਮਲੇਰਕੋਟਲੇ ਦਾ ਰਾਜਾ, ਵਾਹ। ਇਤਿਆਦਿਕ ਬਹੁਤ ਰਾਜੇ ਮਹਾਰਾਜੇ ਸੱਦੇ ਗਏ। ਅਗਲੇ ਬੰਨੇ ਸਰਦਾਰ ਸ਼ਾਮ ਸਿੰਘ ਅਟਾਰੀ ਘੱਟ ਨਹੀਂ ਸੀਗਾ। ਜਦੋਂ ਇੱਥੇ ਅੰਮ੍ਰਿਤਸਰ ਬਰਾਤੀਆਂ ਦਾ ਸਵਾਗਤ ਕੀਤਾ ਨਾ, ਆਏ ਪ੍ਰਾਹੁਣਿਆਂ ਦਾ ਸ਼ੇਰੇ ਪੰਜਾਬ ਨੇ, ਇੱਕ ਬਰਾਤੀ ਨੂੰ ਇੱਕ ਇੱਕ ਤੰਬੂ, ਇੱਕ ਇੱਕ ਤੰਬੂ ਦੇ ਵਿੱਚ ਇਹ ਗੱਲ ਕਹੀ ਗਈ ਵੀ ਜਿਹੜਾ ਬਿਸਤਰਾ ਅੱਜ ਕਿਸੇ ਬਰਾਤੀ ਥੱਲੇ ਵਿਛਾਇਆ, ਉਹ ਕੱਲ੍ਹ ਨਹੀਂ ਵਿਛਾਉਣਾ।
ਆਹਾ, ਕਿਆ ਬਾਤ!
10-10 ਕੱਪੜੇ ਨਾਲ ਦਿੱਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ। ਕੱਪੜੇ ਪਤਾ ਕਿਹੜੇ? ਜੇ ਕੋਈ ਅਮਰੀਕਾ ਚੋਂ ਆਇਆ, ਉਹਨਾਂ ਦਾ ਪਹਿਰਾਵਾ ਦਿੱਤਾ ਗਿਆ।
ਪਹਿਰਾਵਾ ਪਹਿਨਣ ਵਾਲੇ।
ਜੇ ਕੋਈ ਇੰਗਲੈਂਡ ਚੋਂ ਆਇਆ, ਉਹਨਾਂ ਦਾ ਪਹਿਰਾਵਾ ਦਿੱਤਾ ਗਿਆ, ਚਾਦਰ ਕੁੜਤੇ ਨਹੀਂ ਦਿੱਤੇ ਗਏ। ਵਾਹ। ਇਹ ਨਾ ਜਾ ਕੇ ਕਹਿਣ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਸਾਡੀ ਪ੍ਰਾਹੁਣਚਾਰੀ ਨਹੀਂ ਕੀਤੀ।
ਕਿਆ ਬਾਤ ਹੈ!
ਫਿਰ ਉਹਦੇ ਵਿੱਚ ਧਿਆਨ ਸਿੰਘ ਡੋਗਰੇ ਦਾ ਮੁੰਡਾ ਹੀਰਾ ਸਿੰਘ, ਉਹਨੂੰ ਦਰਵਾਜ਼ੇ ਤੇ ਖਲਿਆਰਿਆ ਗਿਆ ਜੀ ਆਇਆਂ ਕਹਿਣ ਵਾਸਤੇ। ਇੱਥੇ ਮੈਂ ਇੱਕ ਬੇਨਤੀ ਹੋਰ ਰੁਕ ਕੇ ਕਰ ਦਿੰਦਾ। ਜੀ। ਸਰਦਾਰ ਕਪੂਰ ਸਿੰਘ ਨੇ ਇੱਕ ਗੱਲ ਬੜੀ ਪਿਆਰੀ ਲਿਖੀ ਆ।
ਜੀ, ਜੀ।
ਉਹ ਕਹਿੰਦਾ, ਸਿੱਖੋ, ਜੇ ਆਪਣਾ ਰਾਜ ਭਾਗ ਨਹੀਂ ਨਾ ਲਓਗੇ, ਇਹਨਾਂ ਦੇ ਦਰਵਾਜ਼ਿਆਂ ਤੇ ਪੱਗਾਂ ਬੰਨ੍ਹ ਕੇ ਤੁਹਾਨੂੰ ਸਲੂਟ ਮਾਰਨੇ ਪੈਣਗੇ। ਅੰਬਾਨੀਆਂ ਦੇ ਵਿਆਹ 'ਚ ਹੋਇਆ?
ਹੋਇਆ, ਬਿਲਕੁਲ।
ਉਹ ਭਾਵੇਂ ਵੀਰ ਵੇਖੋ, ਇਹ ਸਾਡੀ ਵੀ ਤਰਾਸਦੀ ਆ ਵੀ ਅਸੀਂ ਪੱਗਾਂ ਵਾਲਿਆਂ ਨੂੰ ਬਹੁਤੇ ਸਾਂਭਦੇ ਨਹੀਂ। ਕਰੋੜਾਂ ਰੁਪਈਆਂ ਦਾ ਬਜਟ ਆ ਸਾਡੇ ਕੋਲ, ਸ਼੍ਰੋਮਣੀ ਕਮੇਟੀ ਕੋਲ ਕਰੋੜਾਂ ਰੁਪਈਆਂ ਦਾ ਬਜਟ ਆ। ਬਿਲਕੁਲ। ਉਹ ਵਿਚਾਰੇ ਨੌਕਰੀ ਕਰਨ ਡਏ ਆ, ਪਰ ਸਾਡਾ ਉਹਨਾਂ ਤੇ ਗਿਲਾ ਨਹੀਂ ਆ।
ਨਹੀਂ ਗਿਲਾ।
ਉਹ ਆਪਣੇ ਬੱਚੇ ਪਾਲਣ ਡਏ ਆ। ਜੇ ਉਹ ਘਰਾਣਾ ਵੇਖਿਆ ਜਾਵੇ ਤੇ ਕਈ ਬੰਦੇ ਕਹਿੰਦੇ ਉਹਨਾਂ ਦੇ ਦਰਵਾਜ਼ੇ ਤੇ ਖਲੋਣਾ ਬੜੀ ਵੱਡੀ ਤਕੜੀ ਗੱਲ ਆ।
ਬਿਲਕੁਲ, ਬਿਲਕੁਲ।
ਪਰ ਸਰਦਾਰ ਕਪੂਰ ਸਿੰਘ ਦੀ ਗੱਲ ਇੱਥੇ ਚੇਤੇ ਆ ਜਾਂਦੀ ਆ ਵੀ ਜੇ ਤੁਸੀਂ ਆਪਣਾ ਰਾਜ ਭਾਗ ਨਹੀਂ ਲਓਗੇ, ਇਹਨਾਂ ਦੀਆਂ ਗੱਡੀਆਂ ਦੇ ਡਰਾਈਵਰ ਹੋਵੋਗੇ, ਇਹਨਾਂ ਦੇ ਦਰਵਾਜ਼ਿਆਂ ਤੇ ਖਲੋ ਕੇ ਸਲੂਟ ਮਾਰੋਗੇ। ਤੁਸੀਂ ਵੇਖਿਆ ਸਾਰਾ।
ਬਿਲਕੁਲ ਹੋਇਆ।
ਇੱਧਰ ਹੀਰਾ ਸਿੰਘ, ਧਿਆਨ ਸਿੰਘ ਡੋਗਰੇ ਦਾ ਮੁੰਡਾ ਪ੍ਰਾਹੁਣਚਾਰੀ ਕਰਦਾ ਦਰਵਾਜ਼ੇ 'ਚ ਖਲੋਤਾ। ਉਹਨੇ ਜਿਹੜੀ ਵਰਦੀ ਪਾਈ ਆ ਨਾ ਹੀਰਾ ਸਿੰਘ ਨੇ, ਬਹੁਤ ਖੂਬਸੂਰਤ ਸੀਗਾ। ਸ਼ੇਰੇ ਪੰਜਾਬ ਉਹਨੂੰ ਬਚੜੀਏ ਬਚੜੀਏ ਕਹਿ ਕੇ ਆਪਣੇ ਕੋਲ ਬੁਲਾਉਂਦਾ ਸੀਗਾ।
ਬਚੜੀਏ
ਜੀ। ਲੱਖਾਂ ਰੁਪਈਆਂ ਦੀ ਪੋਸ਼ਾਕ ਆ ਉਹਦੀ। ਵਾਹ। ਧਿਆਨ ਸਿੰਘ ਡੋਗਰੇ ਦੇ ਮੁੰਡੇ ਹੀਰਾ ਸਿੰਘ ਦੀ ਲੱਖਾਂ ਰੁਪਈਆਂ ਦੀ ਪੋਸ਼ਾਕ, ਜਿਹਦੇ ਤੇ ਹੀਰੇ ਜਵਾਹਰਾਤ ਜੜੇ ਹੋਏ ਆ, ਵੀ ਜਿਹੜਾ ਬਰਾਤੀ ਆਵੇ, ਸਭ ਤੋਂ ਪਹਿਲੋਂ ਇਹ ਵੇਖੇ ਵੀ ਜੇ ਦਰਵਾਜ਼ੇ 'ਚ ਖਲੋਣ ਵਾਲੇ ਬੰਦੇ ਨੇ ਇਹੋ ਜਿਹੇ ਕੱਪੜੇ ਪਾਏ ਆ, ਹਾਂ ਹਾਂ ਤੇ ਅਗਾੜੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਦੇ ਕੱਪੜੇ ਕਿਹੋ ਜਿਹੇ ਹੋਣਗੇ?
ਵਾਹ, ਕਿਆ ਬਾਤ!
ਅੱਜ ਕਹੀ ਤੇ ਜਾਂਦੇ ਆ ਅੰਬਾਨੀ ਦੇ ਉਹ ਮੁੰਡੇ ਨੇ ਘੜੀ ਬੜੀ ਮਹਿੰਗੀ ਪਾਈ ਹੈ। ਸਾਡਾ ਮੁਕਾਬਲਾ ਅਜੇ ਨਹੀਂ ਕੋਈ ਕਰ ਸਕਦਾ।
ਕਿਆ ਬਾਤ!
ਆਉਣ ਵਾਲੇ ਸਮੇਂ 'ਚ ਵੀ ਨਹੀਂ ਕੋਈ ਕਰ। ਮੁੱਕਦੀ ਗੱਲ, ਬਰਾਤ ਤੁਰ ਪਈ। ਹਾਂ। ਇੱਕ ਬੰਨੇ ਬਰਾਤ ਚਲ ਗਈ ਅਟਾਰੀ, ਹਾਂ। ਦੂਜੇ ਬੰਨੇ ਬਰਾਤ ਸੱਚਖੰਡ ਹਰਿਮੰਦਰ ਸਾਹਿਬ ਨਮਸਕਾਰ ਕਰਨ ਡਈ ਆ। ਅਗਲੇ ਬੰਨੇ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਯੋਗਤਾ ਵੇਖ ਕੇ ਰਾਜੇ ਮਹਾਰਾਜੇ ਦੀ ਓਸੇ ਤਰ੍ਹਾਂ ਦੀਆਂ ਚਾਂਦੀ ਤੇ ਸੋਨੇ ਦੀਆਂ ਕੁਰਸੀਆਂ ਡਾਹੀਆਂ। ਸੋਨੇ ਦੀ ਕੁਰਸੀ ਤੇ ਬੈਠਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ।
ਵਾਹ।
ਸੋਨੇ ਦੀ ਕੁਰਸੀ ਤੇ ਬੈਠਾ ਸਰ ਹੈਨਰੀ ਫੇਨ। ਸੋਨੇ ਦੀਆਂ ਕੁਰਸੀਆਂ, ਇਹਨਾਂ ਨੇ ਕਿਹੜਾ ਕਿਹੜਾ ਸੋਨੇ ਦੀ ਕੁਰਸੀ ਤੇ ਬੈਠਾ ਜੀ, ਆਪਾਂ ਕੰਪੈਰੀਜ਼ਨ ਵਾਲੇ ਪਾਸੇ ਚੱਲੀਏ।
ਜੀ, ਜੀ।
ٹھیک ہے جی۔
ਬਿਲਕੁਲ।
ਵਿਆਹ ਚੱਲਦਾ ਗਿਆ। ਹਾਂ। ਸ਼ੇਰੇ ਪੰਜਾਬ ਨੇ ਆਖਿਆ, ਕੋਈ ਮੰਗਤਾ ਗਰੀਬ ਆਵੇ, ਵਾਹ। ਝਿੜਕ ਨਹੀਂ ਮਾਰਨੀ, ਜਿਹੋ ਜਿਹਾ ਖਾਣਾ ਅਸੀਂ ਖਾਣ ਡਏ, ਉਹੋ ਜਿਹਾ ਖਾਣਾ ਗਰੀਬ ਨੂੰ।
ਉਹੋ ਜਿਹਾ ਖਾਣਾ, ਬਿਲਕੁਲ।
ਜਿਹੜਾ ਗਰੀਬ ਆਵੇ, ਇੱਕ ਇੱਕ ਮੋਹਰ ਜੀਆਂ ਦੇ ਹਿਸਾਬ ਤੇ, ਜੇ ਕਿਸੇ ਦੇ ਪੰਜ ਜੀ ਆ, ਉਹਨਾਂ ਨੂੰ ਪੰਜ ਮੋਹਰਾਂ ਦੇ ਦਿਓ। ਵਾਹ। ਕਿਸੇ ਦੇ ਦੋ ਜੀ ਆਉਂਦੇ, ਇਹਨੂੰ ਦੋ ਮੋਹਰਾਂ ਦੇ ਦਿਓ।
ਵਾਹ ਜੀ ਵਾਹ।
ਮੋਹਰਾਂ ਦੇਈ ਜਾਓ।
ਕਿਆ ਬਾਤ।
ਇੱਕ ਮੀਰਜ਼ਾਦਾ ਆ ਗਿਆ। ਵਿਦ ਪ੍ਰੂਫ ਲੱਗਾ ਬੇਨਤੀ ਕਰਨ, ਬਾਬਾ ਪ੍ਰੇਮ ਸਿੰਘ ਜੀ ਹੋਤੀ ਮਰਦਾਨ ਨੂੰ ਪੜ੍ਹ ਲਿਓ। ਜੀ। ਗਿਆਨੀ ਸੋਹਣ ਸਿੰਘ ਜੀ ਸੀਤਲ ਸਾਹਿਬ ਜੀ ਨੂੰ ਪੜ੍ਹ ਲਿਓ, ਹੋਰ ਬੜੇ ਵਿਦਵਾਨ ਤੁਸੀਂ ਪੜ੍ਹ ਲਿਓ। ਉਹ ਲਿਖਦੇ ਪਏ, ਇੱਕ ਮੀਰਜ਼ਾਦਾ ਆਇਆ, ਗਾਗਰ ਕੀੜਿਆਂ ਦੀ ਭਰੀ ਉਹਦੇ ਕੋਲ।
ਕੀੜਿਆਂ ਦੀ।
ਕੀੜਿਆਂ ਦੀ ਗਾਗਰ ਭਰੀ ਆ।
ਵਾਹ ਵਾਹ।
ਗਾਗਰ ਦੇ ਵਿੱਚ ਉਹਨੇ ਕੀੜੇ ਪਾਏ, ਭਰੀ ਗਾਗਰ। ਸ਼ੇਰੇ ਪੰਜਾਬ ਦੇ ਕੋਲ ਆਣ ਕੇ ਕਹਿੰਦਾ ਵੀ ਤੁਸੀਂ ਜ਼ਿੰਦਗੀ 'ਚ ਕਦੇ ਝੂਠ ਨਹੀਂ ਬੋਲਿਆ, ਤੇ ਮੈਂ ਅੱਜ ਸੁਣਿਆ ਵੀ ਤੁਸੀਂ ਪਰ ਜੀ ਨੂੰ ਇੱਕ ਮੋਹਰ ਦੇ ਰਹੇ ਹੋ। ਆਹਾ। ਮੇਰੇ ਜਿੰਨੇ ਜੀ ਹੋਣਗੇ, ਓਨੀਆਂ ਮੋਹਰਾਂ ਦਿਓਗੇ? ਹਾਂ। ਸ਼ੇਰੇ ਪੰਜਾਬ ਨੇ ਆਖਿਆ, ਹਾਂ। ਬਿਲਕੁਲ। ਉਹ ਗਾਗਰ ਸਾਹਮਣੇ ਕਰਕੇ ਕਹਿੰਦਾ ਵੀ ਆਹ ਮੇਰਾ ਪਰਿਵਾਰ ਆ, ਆਹਾ। ਇਹਨਾਂ ਦੀ ਗਿਣਤੀ ਕਰਕੇ ਤੇ ਇੰਨੀਆਂ ਮੋਹਰਾਂ ਦੇ ਦਿਓ। ਵਾਹ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਖਿਆ, ਮੀਰਜ਼ਾਦਿਆ, ਫਿਰ ਗਿਣਤੀ ਕਰਕੇ ਤੂੰ ਦਿਖਾ ਦੇ। ਵਾਹ। ਉਹ ਕਹਿੰਦਾ ਵੀ ਮਹਾਰਾਜਾ ਸਾਹਿਬ, ਜੇ ਮੈਨੂੰ ਗਿਣਤੀ ਆਉਂਦੀ ਹੁੰਦੀ ਤੇ ਮੈਂ ਤੁਹਾਡੇ ਦਰਬਾਰ 'ਚ ਮੁਨਸ਼ੀ ਲੱਗਾ ਹੋਣਾ ਸੀਗਾ। ਮੈਨੂੰ ਗਿਣਤੀ ਨਹੀਂ ਆਉਂਦੀ, ਗਿਣਤੀ ਤੁਸੀਂ ਕਰ ਲਓ। ਸ਼ੇਰੇ ਪੰਜਾਬ ਨੇ ਆਖਿਆ, ਨਾ ਫਿਰ ਤੇਰੀ ਗਿਣਤੀ, ਨਾ ਸਾਡੀ ਗਿਣਤੀ, ਇਹਨਾਂ ਨੂੰ ਢੇਰੀ ਕਰ ਦੇ। ਉਹਨੇ ਕੀੜੇ ਕਰ ਦਿੱਤੇ ਆਜ਼ਾਦ, ਜਦੋਂ ਛੱਡ ਤੇ ਧਰਤੀ ਤੇ। ਸ਼ੇਰੇ ਪੰਜਾਬ ਨੇ ਆਖਿਆ, ਇਹ ਕੀੜਿਆਂ ਦੀ ਗਾਗਰ ਭਰ ਕੇ ਲਿਆਇਆ, ਹਾਂ। ਇਹਦੀ ਗਾਗਰ ਮੋਹਰਾਂ ਨਾਲ ਭਰ ਕੇ ਇਹਦੇ ਸਿਰ ਤੇ ਰੱਖ ਦੇ।
ਵਾਹ, ਕਿਆ ਬਾਤ।
ਇਹ ਆ ਕੰਵਰ ਨੌ ਨਿਹਾਲ ਸਿੰਘ ਦਾ ਵਿਆਹ।
ਆਹਾ, ਕਿਆ ਬਾਤ ਹੈ।
ਫਿਰ ਅਗਲੇ ਬੰਨੇ ਸਰਦਾਰ ਸ਼ਾਮ ਸਿੰਘ ਅਟਾਰੀ ਨੇ, ਦੁਨੀਆ ਦਾ ਕੋਈ ਪਕਵਾਨ ਨਹੀਂ ਜਿਹੜਾ ਨਾ ਪਰੋਸਿਆ ਹੋਵੇ। ਵਾਹ। ਦੁਨੀਆ ਭਰ ਦਾ ਕੋਈ ਪਕਵਾਨ ਨਹੀਂ। ਹਜ਼ਾਰਾਂ, ਚਲੋ ਦਾਜ ਦੇਣਾ ਪਾਪ ਆ, ਇਹ ਗੱਲ ਨਾਲ ਮੈਂ ਵੀ ਐਗਰੀ ਹਾਂ, ਸਹਿਮਤ ਹਾਂ ਵੀ ਦਾਜ ਲੈਣਾ ਵੀ ਪਾਪ ਆ, ਦਾਜ ਦੇਣਾ ਵੀ।
ਗੁਰਮਤਿ 'ਚ ਹੈ ਹੀ ਨਹੀਂ ਦਾਜ।
ਹੈ ਨਹੀਂ ਗਾ, ਗੁਰਮਤਿ 'ਚ ਨਹੀਂ ਹੈਗਾ। ਪਰ ਜੇ ਸ਼ਾਮ ਸਿੰਘ ਅਟਾਰੀ ਵਾਲੇ ਪਾਸੇ ਝਾਤੀ ਮਾਰਦੇ ਆਂ, ਸੈਂਕੜੇ ਮੱਝਾਂ, ਸੈਂਕੜੇ ਗਾਵਾਂ। ਵਾਹ। ਆਹ ਗਾਵਾਂ ਨੇ ਜਿਹੜੀਆਂ ਅੱਜ ਅਵਾਰਾ ਤੁਰੀਆਂ ਫਿਰਦੀਆਂ, ਸੱਜਰ ਗਾਵਾਂ, ਸੱਜਰ ਮੱਝਾਂ, ਹਾਥੀ, ਊਠ, ਘੋੜੇ, ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦੇ, ਆਪਣੀ ਧੀ ਦੇ ਦਾਜ ਵਿੱਚ ਦਿੱਤੇ ਕੰਵਰ ਨੌ ਨਿਹਾਲ ਨੂੰ।
ਵਾਹ ਵਾਹ।
ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੇ। ਫਿਰ ਜਦੋਂ ਮਿਲਣੀ ਕਰਦਾ ਸ਼ੇਰੇ ਪੰਜਾਬ ਦੇ ਨਾਲ ਸਭ ਤੋਂ ਪਹਿਲੋਂ ਸਰਦਾਰ ਸ਼ਾਮ ਸਿੰਘ ਅਟਾਰੀ, ਉਦੋਂ ਸ਼ੇਰੇ ਪੰਜਾਬ ਦੇ ਹੱਥ ਤੇ ਮੋਹਰਾਂ ਰੱਖ ਕੇ ਤੇ ਪੰਜ ਦੁਨੀਆ ਦੇ ਟੌਪ ਦੇ ਘੋੜੇ ਸਰਦਾਰ ਸ਼ਾਮ ਸਿੰਘ ਅਟਾਰੀ ਸ਼ੇਰੇ ਪੰਜਾਬ ਨੂੰ ਦਿੰਦਾ।
ਜੀ, ਜੀ, ਜੀ।
ਵਾਹ। ਫਿਰ ਆਪਣੇ ਕੁੜਮ ਨਾਲ, ਖੜਕ ਸਿੰਘ ਨਾਲ ਮਿੰਨਤੀ ਕਰਦਾ, ਮਿਲਣੀ ਕਰਦਾ, ਉਹਨੂੰ ਵੀ ਮੋਹਰਾਂ ਦਿੰਦਾ, ਵਾਹ। ਉਹਨੂੰ ਵੀ ਘੋੜੇ ਭੇਟਾ ਕਰਦਾ ਵਾ। ਇਹ ਚਲੋ ਜਿਹਦੇ ਕੋਲ ਹੋਵੇ ਉਹ ਫਿਰ ਆਪਣਾ ਆਪ ਤੇ ਭਾਈ ਵਿਖਾਉਂਦਾ ਹੀ ਆ ਨਾ, ਜਿਹਦੇ ਕੋਲ, ਜਿਹਨੂੰ ਰੱਬ ਨੇ ਦਿੱਤਾ ਹੋਵੇ ਉਹ ਫਿਰ ਦਿਖਾਉਂਦਾ ਤੇ ਹੈ ਹੀ ਆ।
ਜੀ, ਜੀ।
ਇੱਧਰ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿਹਾ ਸੀ ਨਾ ਵੀ ਬਰਾਤ ਅੰਮ੍ਰਿਤਸਰੋਂ ਚੜ੍ਹੂਗੀ ਤੇ ਡੋਲਾ ਲਾਹੌਰ ਆਊਗਾ। ਵਾਹ। ਜਦੋਂ ਡੋਲਾ ਲਾਹੌਰ ਆਇਆ ਨਾ, ਫਿਰ ਸ਼ਾਹੀ ਦਰਬਾਰ ਦੇ ਵਿੱਚ ਹੀਰੇ ਭਰ ਭਰ ਕੇ ਟੋਕਰੇ, ਵੱਡੇ ਵੱਡੇ ਭਾਂਡੇ ਰੱਖੇ ਸੀ ਸ਼ੇਰੇ ਪੰਜਾਬ ਨੇ, ਵੀ ਦੁਨੀਆ ਦੇ ਰਾਜੇ ਮਹਾਰਾਜੇ ਵੇਖਣ ਵੀ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਘਰ ਆ।
ਆਹਾ, ਕਿਆ ਬਾਤ।
ਇਹ ਪਤਾ ਲੱਗੇ ਵੀ ਹਰੀ ਸਿੰਘ ਨਲੂਏ ਵਰਗਿਆਂ ਦੀ ਇਹ ਕਮਾਈ ਆ। ਫਿਰ ਇੱਕ ਮੁਸਲਮਾਨ ਨੇ ਆਖਿਆ, ਉਹਨੇ ਆਖਿਆ ਵੀ ਮਹਾਰਾਜਾ ਸਾਹਿਬ, ਹੀਰੇ ਮੱਥੇ ਤੇ ਬੱਝਦੇ ਆ, ਤੁਸੀਂ ਡੌਲੇ ਤੇ ਕਿਉਂ ਬੱਧਾ ਵਾ? ਸ਼ੇਰੇ ਪੰਜਾਬ ਨੇ ਆਖਿਆ, ਮੱਥੇ ਤੇ ਹੀਰਾ ਉਹ ਬੰਨ੍ਹਦੇ ਆ ਜਿਨ੍ਹਾਂ ਮੱਥੇ ਰਗੜ ਰਗੜ ਕੇ ਲਏ ਹੋਣ। ਆਹਾ। ਜਿਨ੍ਹਾਂ ਨੇ ਡੌਲਿਆਂ ਦੀ ਤਾਕਤ ਨਾਲ ਹੀਰੇ ਲਏ ਹੋਣ, ਉਹ ਡੌਲਿਆਂ ਤੇ ਬੰਨ੍ਹਦੇ।
ਡੌਲਿਆਂ ਤੇ ਬੰਨ੍ਹਦੇ ਆ। ਵਾਹ!
ਇਹ ਆ ਸਾਖੀ ਉਸ ਵਿਆਹ ਦੀ। ਆਹਾ। ਉਹ ਇਤਿਹਾਸ ਆ ਸਾਡਾ।
ਕਿਆ ਬਾਤ ਹੈ ਜੀ, ਕਿਆ ਬਾਤ।
ਦੁਨੀਆ ਤੇ ਜੇ ਬਰਾਬਰਤਾ ਨਹੀਂ ਕੋਈ ਵੀ ਕਰੂਗਾ, ਜੋ ਕੋਈ ਮਰਜ਼ੀ ਸੋਸ਼ਲ ਮੀਡੀਆ।